ਇੱਕ ਲੱਖ ਪੰਜ ਵਜੇ ਦਾ ਹੋਣਾ ਆ।
ਹੋ ਗਿਆ ਜੀ ਸ਼ੁਰੂ।
ਹੂੰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ, ਆਪਣੇ ਬੰਦੇ ਅੱਜ ਆ ਗਏ ਕੰਬਾਈਨ ਨੂੰ ਰਿਪੇਅਰਿੰਗ ਤੇ, ਕਿਉਂਕਿ ਧੁੱਪ ਵੀ ਥੋੜੀ ਜ਼ਿਆਦਾ, ਇਹਦੇ ਕਾਰਨ ਆਪਾਂ ਜਲ ਦੋ ਘੰਟੇ ਲਾਉਣਾ, ਦੋ ਘੰਟੇ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਫਿਰ ਲੱਗਾਂਗੇ। ਵੀਰ ਆ ਚੁੱਕਿਆ ਮਸ਼ੀਨ ਕੋਲੇ। ਸਤਿ ਸ਼੍ਰੀ ਅਕਾਲ ਬੁਲਾ ਵੱਲੋਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਕੀ ਕਰ ਰਹੇ ਇੱਥੇ? ਬਾਸਕਟ ਦਾ ਸੈਟਿੰਗ ਕਰ ਰਹੇ ਹਾਂ। ਅਗਲਾ ਨਾੜ ਵੀ ਢਿੱਲਾ ਕਰ।
ਕਿੱਥੋਂ ਲੱਗਦੀ ਬਾਸ?
ਢਿੱਲਾ ਢਿੱਲਾ ਹੀ
ਹਾਂ,
ਆ ਬਾਹਰ ਕਿੱਥੋਂ ਲੱਗਦੀ ਪਈ?
ਥੱਲੇ ਲੱਗਾ ਪਿਆ, ਥੋੜਾ ਰਹਿੰਦਾ।
ਥੱਲੇ ਲੱਗਾ ਪਿਆ, ਪਰਲੇ ਪਾਸੇ ਮੈਂ ਜਾਣਾ ਫਿਰ ਉਹਨੇ। ਬਾਈ ਥ੍ਰੈਸ਼ਰ ਬੰਨਣ ਵਾਲਾ ਹੋਣਾ ਕਿ ਲੱਗਣੀ ਕਿੱਥੇ।
ਹੁਣ ਹਟ ਗਈ।
ਬਾਕੀ ਇੱਧਰ ਆਪਣਾ ਬਾਈ ਸਾਹਿਬ ਇੱਕ ਹੋਰ ਲੱਗਾ। ਸਤਿ ਸ਼੍ਰੀ ਅਕਾਲ। ਬਾਕੀ ਵਿਚਾਰੇ ਐ ਕਿ ਇਹਨਾਂ ਦੋਵਾਂ ਨੇ ਜਾਣਾ ਸੀ ਬਾਹਰ ਆਪਣਾ ਮੂੰਗੀ ਦੇ ਕਹਿੰਨੇ।
ਸਤਿ ਸ੍ਰੀ ਅਕਾਲ।
ਦੇਖੋ ਪਰਲੇ ਪਾਸੇ ਗੋਰੀ ਹੈ ਜਿਹੜਾ, ਤੇ ਗੋਰੀ ਨੂੰ ਤਾਂ ਤੁਸੀਂ ਜਾਣਦੇ ਜੇ,
ਮੈਨੂੰ ਜਾਣਦੇ ਨੇ।
ਤੈਨੂੰ ਨਹੀਂ ਜਾਣਦੇ ਅਜੇ, ਬਚਵਾ ਲੋਕ ਹੈ ਤੂੰ। ਕਰੀਏ ਕਰੀਏ ਢਿੱਲਾ। ਤੂੰ ਕਿਵੇਂ ਆਇਆ ਜੀ? ਤੂੰ ਕਿਵੇਂ ਆਇਆ?
ਮੈਂ ਤਾਂ ਇੱਥੇ ਆ
ਆ
ਕੀ ਕਰਨਾ?
ਲੱਸੀ ਲੈਣਾ।
ਫਿੰਗਰ ਇੱਕ ਲੱਗਦੀ ਉਹ ਫਿੰਗਰ ਉਹ ਸਪੈਕ।
ਕੀ ਲੱਗਦੀ ਹੈ?
ਮੈਂ ਤਾਂ ਲੱਸੀ ਲੈਣਾ।
ਉਹ ਕਰਨੀ ਕਿੰਨੇ ਸਿੱਧੀ। ਔਰ ਲਿਆ, ਉਹ ਤਾਂ ਲਿਆ, ਕਮਾ ਕੇ ਇੱਧਰ ਲਿਆ।
ਹਾਂ ਬਈ।
ਚੱਲ ਚੱਲ ਚੱਲ, ਉਹਦਾ ਕਰ ਇੱਥੇ ਬਾਹੋ ਸਾਬੜ ਜੀ ਲਿਆ ਚੱਕ ਕੇ, ਜਿਹੜੇ ਬਣਾਇਆ ਚੱਕੂ ਜਿਹਾ ਨਹੀਂ ਬਣਾਇਆ ਇੱਕ, ਵਿੱਚ ਪਾ ਕੇ ਦੇ ਸਿੱਧੀ ਕਰਨ ਵਾਸਤੇ।
ਕਿਹੜੀ?
ਹੂੰ ਪਹਿਲਾਂ ਕਾਹ ਤੇ ਢਿੱਲਾ ਗੋਰੀ, ਅਗਲੇ ਨਾ ਛੇੜੀ ਚੰਗਾ, ਅਗਲਾ ਨਾ ਇੱਕ ਵਾਰ ਛੇੜੀ। ਇਹ ਆਪਾਂ ਇਹ ਬਾਸਕਟ ਦੀ ਬਣਾਈ ਸ਼ੁਰੂ ਕਰਨ ਲੱਗੇ ਆ, ਕਿਸ ਤਰੀਕੇ ਨਾਲ ਬੰਨਣੀ ਆਪਾਂ ਇਹ। ਐਂ ਹੋਇਆ ਛੁਰਲੀ ਕੌਣ
ਅੱਛੀ ਅੱਛੀ ਨਹੀਂ ਲਿਆਉਂਦਾ ਜਾਂਦਾ।
ਕਿਹੜੀ ਬਣਾਈ?
ਆ ਪਿਆ?
ਉਹ ਗੱਲ ਕਰ, ਮੋਟਰ ਦਾ ਨਾ ਨਾ ਉਹ ਗੱਲ ਕਰ, ਮੋਟਰ ਦੇੜ ਮਾਰਨਾ।
ਹਾਂ, ਐਂ ਕਰ ਗੋਰੀ, ਆਏ ਆ ਥੱਲਾ ਨਾਟਕ ਅਸੀਂ ਅਗਲਾ। ਗੋਰੀ ਓਏ, ਅਗਲਾ ਨਾਟਕ ਅਸੀਂ ਥੱਲਾ
ਇਹ ਆਖਿਆ ਵੀ ਹਾਂਜੀ ਲੈਣੀ ਆ।
ਥੱਲਾ ਥੱਲਾ ਹੀ ਨਹੀਂ।
ਹਾਂ।
ਆਹੋ, ਕਾਸੇ ਨੂੰ ਐੜਾ ਦੇ ਥੱਲੇ ਨੱਪ ਲੈ ਕਰੀ ਤਾਂ ਲੱਗ ਜਾਏਗਾ। ਇੰਨਾ ਨਹੀਂ ਧੱਕਾ ਕਰਨਾ। ਹੋ ਗਈ, ਲਾ ਦੁਬਾਰਾ ਲਾਵੀਂ। ਕਿਵੇਂ ਕੀਤੀ? ਲਾ ਤਾਂ ਸੀ ਇੱਕ ਵਾਰੀ, ਉਹ ਲਾ ਤਾਂ ਸੀ ਇੱਕ ਵਾਰੀ।
ਲੈ ਆ ਜਿਸ ਪੈਕ ਆ ਰਹੀ।
ਕਿੰਨੇ ਢਿੱਲੀ ਕਰਨੀ ਬਿੱਟੂ?
ਹੂੰ ਪਿੱਛੋਂ ਪਿੱਛੋਂ ਕਰ ਹੋਰ ਆ ਗਈ।
ਅੱਜ ਢਿੱਲੀ ਕਰਨੀ ਹੈ।
ਇਹਨੂੰ ਇਹਨੂੰ ਮਾੜਾ ਜਿਹਾ ਕਰ ਇਹਨੂੰ।
ਆ ਰਹੀ।
ਹਾਂ, ਇਹਨੂੰ ਕਰ ਹੋਰ ਮਾੜਾ ਜਿਹਾ।
ਇਹ ਮੜੇ ਕਮਾਰ ਹੀ ਨਹੀਂ ਲੱਗਦੀ ਉਹ ਵੇ।
ਲੱਗਣ ਦਾ ਨਹੀਂ ਚੱਕਰ ਹੁੰਦਾ, ਥੋੜੀ ਜਿਹੀ ਹੋਰ ਕਰੋ।
ਇਹ ਐ ਕਰਾਂ ਕਿ ਦੂਜੀ ਤਰ੍ਹਾਂ?
ਇਹ ਬਸ ਇਵੇਂ ਹੀ।
ਇਵੇਂ ਕੀਤੀ ਅੱਗੇ।
ਆ ਜੁਗਾੜ ਆਪਾਂ ਤਿਆਰ ਕੀਤਾ ਜੀ ਸਪੈਕਾ 'ਚ ਕਈ ਵਾਰ ਵਿੰਗੀ ਵਿੰਗੀ ਹੋ ਜਾਂਦੀ ਆ।
ਬਸ ਠੀਕ ਹੈ।
ਆ ਦੇਖੋ ਕਿ ਕਿੱਡਾ ਵਧੀਆ ਜੁਗਾੜ ਹੈ। ਆਪਾਂ ਨੂੰ ਦੋ ਕੁ ਸਾਲ ਹੋ ਗਏ ਤਿਆਰ, ਤਿੰਨ ਕੁ ਸਾਲ ਹੋ ਗਏ ਤਿਆਰ ਕੀਤੇ ਨੂੰ। ਜੇਕਰ ਆਪਣੀ ਸਪੈਕ ਵਿੱਚ ਕੋਈ ਇਹੋ ਜਿਹੀ ਅੜਿੱਕੇ ਥਾਂ ਹੋਵੇ, ਆਪਾਂ ਇਹਦੇ ਨਾਲ ਸਿੱਧੀ ਕਰ ਸਕਦੇ ਹਾਂ।
ਉਦੋਂ ਤਵੀਆਂ ਵਾਸਤੇ ਬਣਾਇਆ ਸੀ ਕਿ ਤਵੀਆਂ ਮਗਰ ਲੋਡ ਲੋਡ ਮਗਰ ਜੋ
ਜਾਂ ਕਿੰਦੇ ਵਾਸਤੇ? ਤਵੀਆਂ ਵਾਸਤੇ ਥੋੜਾ ਬਣਾਇਆ ਇਹ। ਔਰ ਨਹੀਂ ਨਹੀਂ, ਇਹਦੇ ਵਾਸਤੇ ਥੋੜਾ ਬਣਾਇਆ ਸੀ ਇਹ।
ਉਹ ਨਾਲ ਹੁੰਦਾ।
ਬਣਾਇਆ ਮੈਂ ਇਹਦੇ ਵਾਸਤੇ, ਸਪੈਕਾਂ ਵਾਸਤੇ ਹੀ।
ਨਾ ਇਸ ਪੈਕਾਂ ਵਾ
ਤੈਨੂੰ ਇਹਦੇ ਬਾਰੇ ਇਹ ਕਿੱਥੇ ਕਾਹਦਾ ਵਾਸਤੇ ਬਣਾਇਆ, ਤੂੰ ਦੱਸ ਮੈਨੂੰ ਪਹਿਲਾਂ ਦੱਸੀ।
ਜਦੋਂ ਤਵੀਆਂ ਮਗਰ ਰੁਕ ਜਾਂਦੇ, ਵੇਟ ਵੂਟ ਪਾਉਂਦਾ ਸੀ।
ਉਹਦੇ ਕਰਕੇ ਥੋੜਾ ਉਹ ਤਾਂ ਆਪਣੀ ਸ਼ਾਪ ਢਿੱਗੀ ਸੀ ਕਿ ਇਹਦੇ ਇਹਦੇ ਵਾਸਤੇ ਬਣਾਇਆ। ਇੱਥੇ ਉੱਕਰ ਇੱਥੇ ਕੀ ਕੰਮ ਕਿਸ ਚੀਜ਼ ਦਾ ਆਹ ਲਾਉਣ ਦਾ ਕੀ ਕੰਮ ਹੈ?
ਗਾਲ ਵਗੈਰਾ ਕੀ ਕਰਦਾ ਤਾਂ ਬਈ।
ਵੀ ਆਹ ਲਾਮ ਦਾ ਤਾਂ ਕੋਈ ਕੰਮ ਹੀ ਨਹੀਂਗਾ।
ਆ ਝੂਠ ਚੱਲ ਜੋਗੇ ਫਿਰ।
ਉਹ ਇਹਨੂੰ ਇਹਨੂੰ ਹੀ ਲੈ ਜਾਂਦਾ ਰਹੀ ਉੱਥੇ ਓਕੇ।
ਉਹ ਇਹਨੂੰ ਥੋੜਾ ਤੈਨੂੰ ਅਜੇ ਬੱਚਾ ਹੈ, ਤੈਨੂੰ ਨਹੀਂ ਪਤਾ ਇਹਦਾ।
ਹਾਂ,
ਆ ਆ ਫਿਰ ਮੈਨੂੰ ਆਹ ਵੈਲਡਿੰਗ ਕਰਨ ਦਾ ਕੀ ਕੀ ਮਤਲਬ ਨਿਕਲਣਾ ਆਹ ਚੀਜ਼ ਇਹਦਾ ਇੱਥੇ ਕੀ ਕੰਮ ਹੈ ਹੁੱਕ ਦੇ ਵਿੱਚ ਇਹਦਾ, ਇਹ ਦੱਸ ਮੈਨੂੰ ਜਿਹੜੀ ਚੀਜ਼ ਮੈਂ ਵੈਲਡਿੰਗ ਕੀਤੀ ਹੈ।
ਇੱਥੋਂ ਐ ਇੱਥੇ ਸਪੋਰਟ ਸਪੋਰਟ ਲਾਣਾ ਸੀ ਤੂੰ ਕੋਈ ਕੇ।
ਕਿੰਦੀ ਨਹੀਂ ਹੋਈ ਬੱਚੂ, ਅਭੀ ਤੁਮ ਬੱਚੋ।
ਹਾਂ,
ਬਸ ਕਰ, ਕਮਾਈ ਨਾ ਜਾ। ਤੂੰ ਕਿੱਥੇ ਕਿਹੜੀ ਲਾਈਨ ਪਹੁੰਚਾ? ਬਸ ਕਰ ਕੇ ਦਮ ਲਾ, ਐਵੇਂ ਮੜਾ ਜਾ। ਹੂੰ ਲੱਤਾਂ ਮਾਰਦਾ। ਰੁਕੀ, ਕਮਾਣਾ ਪਿਆ ਉਹਦਾ ਜਾਣ ਦੇ, ਜਾਣ ਦੇ ਤਾਂ ਗੇੜਾ ਇਹ ਬਸ ਹੋਰ ਗੇੜ ਥੋੜਾ ਆ ਬਸ।
ਨਹੀਂ ਕਿਹੜਾ
ਵੀਡੀਓ ਨਹੀਂ ਸਹੀ ਬਣਦੀ ਵੀ।
ਬਸ ਠੀਕ ਹੈ, ਇੰਨੇ ਪਿੱਛੇ ਰਹਿਣ ਦੇ।
ਲੈ ਪਾ ਥੱਲੇ।
ਉਤਲਾ ਨਾਲ ਕਾਸ ਤੂੰ ਉਤਲਾ ਉਤਲਾ ਆ ਜਿਹੜਾ ਨਹੀਂ ਅਜੇ ਨਹੀਂ ਕਮਾਣਾ।
ਪਿੱਛੇ ਲਾ ਲੈ।
ਕੀ ਪੀਂਦਾ ਹੈ?
ਤੂੰ ਜਾਣਾ ਕੀ ਕੀਤਾ ਜੀ?
ਕਹਾਂ और कहाँ और कहाँ बड़ा है?
ਹਾਂ, ਕਿਹੜਾ ਕੱਸੇ ਮੜਾ ਰੁਕ ਗੇੜੀਆਂ
ਕਿਹੜਾ ਹੀ ਏ
ਹੂੰ ਥੋੜਾ ਥੋੜਾ ਉਹ ਪਿੱਛਾ ਕਰ, ਉਹ ਤਾਂ ਕਰ ਦੂਜੇ ਪਾਸੇ, ਦੂਜੇ ਪਾਸੇ।
ਇਹ?
ਓਹੋ, ਥੋੜਾ ਹੋਰ ਕਰ ਬਸ, ਠੀਕ ਹੈ ਇੱਥੇ। ਤੇ ਅੱਗੋਂ ਬਾਸਕਟ ਫੜ ਚੱਕੀ ਨਾ ਗੁਰੂ, ਪਿਛਲਾ ਨਟ ਪੱਕਾ ਕਰ ਦੇ ਤੂੰ। ਥੜਾ ਹੱਥ ਨਾਲ ਕਸਿੰਦਾ ਹੋਰ ਥੜਾ ਕਟੈਟ ਏ ਟੈਟ ਏ, ਉਤਲਾ ਕੱਸ ਫਿਰ।
ਨਾ ਬੈਠੇ ਕਰ
ਦੋ ਗੇੜੇ ਦੇ ਦੇ ਥੱਲੇ ਨੂੰ, ਦੋ ਗੇੜੇ ਦੇ ਦੇ।
ਬੜਾ ਬਸ।
ਹਾਂ ਬਸ ਪੱਕਾ ਕਰ ਦੇ ਨੱਕ ਨੂੰ ਵੀ ਨਾਲ ਲਾ ਦੇ, ਫਿਰ ਪੱਕੇ ਬਾਅਦ ਚ ਕਰਾਂਗੇ। ਐ ਕਰੋ ਹੁਣ ਜਿਹੜਾ
ਆ ਕਰਨਾ ਰਾਣਾ। ਆ ਲਾ।
ਇਹਨੂੰ ਚੁੱਕ, ਥੱਲਾ ਕੱਸ।
ਆ
ਹੂੰ
ਅਗਲਾ ਕਰਦਾ,
ਹਾਂ
ਅਗਲਾ ਕਰਦਾ, ਅਗਲਾ ਕਰਦਾ।
ਕਿਵੇਂ ਅਗਲਾ? ਹਾਂ, ਅੱਗੋਂ ਚੱਕੋ ਬਾਸ ਕਟਾ।
ਫੋਨ ਵੀ ਆ ਗਈ।
ਤੁਸੀਂ ਗੁਰੂ ਚੁੱਕ ਉਧਰ, ਬਸ ਬਸ ਕਰੋ। ਐ ਕਰੋ, ਉਤਲੇ ਨਾਟ ਹੁਣ ਕਹੋ।
ਹੈਂ, ਬਾਕਰਾਂ ਮੈਂ
ਹਾਂ,
ਨਹੀਂ ਬਾ ਕਰ ਰਿਹਾ।
ਅਰੇ ਬਸ ਕਰਾਂ
ਤੂੰ ਲੱਖੀ ਥੋੜੀ ਚੱਕ ਏ, ਤੂੰ ਇੱਥੇ ਪੱਕਾ ਕਰ ਦੇ ਨਾਟ।
ਮੈਂ ਕਿਵੇਂ?
ਤੂੰ ਵੀ ਨਾ ਇੱਥੇ ਰੱਖ, ਰੁਕ ਜਾ।
ਇਧਰ ਹੋ ਗਈ ਸ਼ਰਟ, ਇਧਰੋਂ ਚੱਕ ਰਿਹਾ ਆਪਾਂ ਬਾਸ ਕਟਾ ਚੁੱਕ।
ਇਧਰ ਆ, ਠੀਕ ਹੈ।
ਬਸ ਬਹੁਤ ਏ।
ਨਹੀਂ ਨਹੀਂ, ਬੱਚੇ ਇਹਨਾਂ ਨਾਲ ਛੇੜ ਤੋਂ ਬਸ ਵੀ। ਹਾਂ ਯਾਰ,
ਉਹ ਬਰਾਬਰ ਤਾਂ ਹੋ ਜਾਂਦੇ।
ਬਰਾਬਰ ਨਾ। ਉਹ ਸਪੈਕਾ ਵੱਡੀ ਛੋਟੀ ਹੁੰਦੀ ਨੇ ਕਿ ਕੋਈ ਗੋਟੀ ਲਿਆ
ਆੜੇ
ਆ, ਸਪੈਕ ਖੋਲ ਇੱਕ
ਕਿਹੜੀ?
ਤੈਨੂੰ ਦੱਸਦਾ ਮੈਂ। ਇਹਨੂੰ ਸਿੱਧਾ ਕਰ ਪਹਿਲੋਂ,
ਹੁਣ ਆਹ ਲੱਗਣ ਲੱਗ ਪਿਆ, ਹੁਣ ਰਹਿਣ ਦੇ।
ਇਹਨੂੰ ਸਿੱਧਾ ਕਰ,
ਉਹਨੂੰ ਵੀ ਕਰਨੇ ਦੋ ਹੱਥ।
ਦੇਖ ਕਰ ਸਿੱਧਾ ਕਰੀ,
ਨਹੀਂ ਤਾਂ ਗੇਅਰ ਗਰਾਉਂਡ ਸੌਖੇ ਪੈ ਜਾਂਦੇ ਨੇ।
ਕਰ ਸਿੱਧੀ। ਕਿੰਦੇ ਕਿੰਦੇ?
ਸਾਲ ਦੇ ਸਾਲ ਦੇ
ਹਾਂ ਚੱਲ
ਵਧੀਆ ਪੈਂਦੇ ਨੇ, ਬ੍ਰੇਕ ਨਾਲ ਲਾਣੀ ਪੈਂਦੀ ਥੋੜੀ ਜਿਹੀ।
ਅੱਗੇ ਯਾਰ ਮੈਂ ਬੜੀ
ਬ੍ਰੇਕ ਪੈਰ ਰੱਖੇ ਦੇ ਨਾ, ਉਦੋਂ ਗੇਰੇ ਪੈਣਾ, ਫਿਰ ਉਵੇਂ ਨਹੀਂ ਪੈਂਦਾ ਉਹ।
ਜਲਦੀ ਜਲਦੀ ਗੇਅਰ ਨਹੀਂ ਪੈਂਦਾ ਸੀ।
ਚੱਲ ਚੱਲ ਰੁਕ ਜਾ ਤੇ ਬਾਸ ਕਰ ਲੱਖੀ।
ਕਿਹੜੀ ਕਿਹੜੀ ਖਲਵਾਣੀ ਸਪੈਕ?
ਇਹ ਆ ਖੋਲਾ ਆ ਵੱਡੀ ਵੀ ਜਿਹੜੀ ਆ
ਅਗਲਾ ਨਾੜ ਕਾਹਦੇ ਪੂਰਾ
ਕਾਹ ਦੇ
ਕਿੱਥੇ ਖੁੱਲਣ ਦੇ?
ਰੱਖ ਕਿੱਧਰ ਗਿਆ ਅੱਗੇ ਇੰਨੇ ਦਿਨ ਕਿੱਥੇ ਸੀ? ਕਿੱਧਰੇ ਦੇ ਗਏ ਸੀ? ਹਾਂ
ਤੂੰ ਮੈਨੇ ਡਰਾਈਵਰ ਰੱਖਣਾ ਹੀ।
ਡਰਾਈਵਰ ਲੱਗ ਜਾ ਤੂੰ ਕਿ ਹੱਸੀ ਜਾਨਾ, ਕੋਈ ਕੰਮ ਕਰ ਲੈ।
ਇਹ ਕਿਸੇ ਨੇ ਬਸ਼ਕਣਾ, ਕਿਸੇ ਨੇ ਬਸ਼ਕਣਾ ਬਖਸ਼ਦਾ ਨਹੀਂ ਦਿੱਕਤ ਹੋਈ।
ਹੈਂ, ਤੈਨੂੰ ਬੜਾ ਹਾਸਾ ਆ ਜਾਂਦਾ। ਕਿਹਨੂੰ
ਰੱਖੋ ਡਰਾਈਵਰ ਰੱਖਣਾ ਮੈਂ ਪਰਚੇ
ਉਹ ਪੱਕੇ ਕਰ ਨਾਟ ਆਏ?
ਚੈੱਕ ਕਰ, ਚੈੱਕ ਕਰ ਬਣ ਜਾ।
ਹਾਂ ਚੈੱਕ ਕੀ ਕਰਾਂ ਹੁਣ ਮੈਂ? ਐਂ ਕਰੋ, ਆਹ ਨਾਟਕ ਕਸੋ ਮਾੜੇ ਮਾੜੇ। ਓਏ ਗੋਰੀ, ਆਹ ਨਾਟਕ ਕਸ, ਇਹੋ ਚਾਬੀ ਲੱਗਣੀ ਆ।
ਤੂੰ ਬਣਾ ਰਾਤੀ ਵੀ
ਕਸ ਤੂੰ ਕਹਿਣਾ
ਕੀ ਕਰ ਰਹੇ ਹੋ?
ਕੰਮ ਲੱਗਾ ਆਪਣਾ ਹੋਵੇ।
ਬੰਦੇ ਲਾ ਦਿੱਤੇ ਅੱਜ।
ਪ੍ਰੈਸ਼ਰ ਦੀ ਫਿਟਿੰਗ ਹੋ ਗਈ ਆਪਣੀ। ਹੁਣ ਆਪਾਂ ਇਹਦਾ ਲਾਉਣਾ ਫੀਡਰ ਵਗੈਰਾ ਤੇ ਵਰਮੇ ਵਰਮੇ ਪਾਉਣੇ ਆ, ਪਾ ਕੇ ਨਿਬੇੜ ਕੇ ਕੰਮ, ਫਿਰ ਉਹਦੇ ਬਾਅਦ ਪਾਓ ਮਸ਼ੀਨ ਦੇ ਦੁਆਲੇ ਹੋ ਜਾਣਾ। ਚਾਬੀ ਨਾ ਪਾਓ ਕਾਹ ਲੈਂਦਾ। ਹਾਂ
ਕੀ ਕਰਨਾ ਪੈਣਾ?
ਕਿਵੇਂ ਉਹ ਗੇੜੀ ਨਾ ਏ ਹੱਥ ਵਿੱਚ ਪਾਊ ਏ।
ਗੇਟ ਆ, ਗੇਟ ਤਾਂ ਚੰਗਾ ਏ।
ਕਹਾ ਉਰ ਫੜ ਹੱਥ ਨਾਲ, ਉਰਲੇ ਪਾਹੋਂ ਹੱਥ ਨਾਲ ਫੜ ਕਾਸ ਖਾਂ। ਓਏ ਉਰਲੇ ਬੱਚੋ ਹੱਥ ਨਾਲ ਫੜ। ਹਾਂ ਨਾਟ ਨੂੰ ਹੂੰ ਉਹਨਾਂ ਕਾ ਚਾਬੀ ਨਾਲ ਏ
ਇੱਥੋਂ
ਮੜਕਾ ਤੇ ਗਿਰਨਾ।
ਸਿੰਦਾ ਕਿ ਨਹੀਂ? ਹਾਂ
ਜਿੰਦਾ ਖੜਾ ਪਿਆ ਖੜਾ ਖੜਾ ਆਪ ਚੌਵੀ ਸਤਾਈ ਕੌਣ ਦਾ ਹੈ?
ਗੋਡਾ ਤਰ੍ਹਾਂ ਦਾ ਕਸਿਆ ਜਾ ਤਾਂ ਦੋਹਾਂ ਦੰਦਾ ਹੈ ਗੋਡਾ ਤੇਰਾ।
ਐ ਬੁੱਢਾ ਤੇਰਾ ਆ ਗੇੜ ਨਾ
ਚੌ ਆ ਚੌਵੀ ਸਤਾਈ ਜੀ ਨਾ।
ਬੁੱਢਾ ਤੇਰਾ ਕਾ ਆਇਆ ਵਾ।
ਉਹ ਅੱਗੇ ਨਾਲ ਐਵੇਂ ਨਾਟਕ ਹੈ ਹੁੰਦਾ, ਹੱਥ ਨਾਲ ਫੜਿਆ। ਮੈਂ ਪਤਾ ਨੀ, ਮੈਂ ਪੁੱਛਾਂ ਕਿਹਦੇ ਨਾਲ। ਤੂੰ ਇੱਧਰ ਕਿ ਲੈਣਾ ਆ? ਉੱਧਰ ਚੱਲ।
ਪਰਲਾ ਕਹਾ ਦਾ ਨਾਲ ਹੈ।
ਹਾਂ ਖੋਲ ਨਹੀਂ ਕੋਈ ਆਈ
ਉਹ ਵਿੱਚ ਡਿੱਗ ਫਿੱਟਾ ਗੋਟੀ
ਔਰ ਪਿੱਛੋਂ ਹੱਥ ਪਾ ਕੱਢ। ਉਹ ਮੇਰੇ ਵਾਲੇ
ਖੁੱਲਦਾ ਨਹੀਂ ਏ।
ਬਸ ਇੰਨਾ ਨਹੀਂ ਕਸਣਾ, ਢਿੱਲਾ ਕਰ ਇਹਨੂੰ, ਘੱਟ ਲਾ ਮਾੜਾ ਜਿਹਾ, ਘੱਟ ਲਾ ਇਹਨੂੰ।
ਢਿੱਲਾ ਹੀ ਹੈ।
ਚੱਕਿਆ ਕਿਵੇਂ ਬਾਸ ਕੱਟ ਨੂੰ
ਠੀਕ ਹੈ ਨਾ?
ਹੋਰ ਕਰ ਤੇ ਬਸ। ਅਗਲਾ ਮਾੜਾ ਟਾਈਟ ਕਰ, ਉਹ ਜਿਹੜਾ ਚਾਬੀ ਨਾਲ ਅਗਲਾ, ਉਹ ਜਿਹੜਾ ਉਹ ਵਿੱਚ ਚਲਾਉਂਦੇ ਵਾਲਾ, ਉਹ ਇਸ ਚਾਬੀ ਨੇ ਹੋ ਜਾਣਾ।
ਕਿਹੜਾ ਠੀਕ ਹੈ।
ਤੇ ਬਸ ਕਰ ਬਸ। ਕਿੰਨਾ ਕਸਿਆ ਜੀ? ਹੈ ਜੀ, ਬਸ ਜ਼ਿਆਦਾ ਨਾ ਕਸੀ, ਫਿਰ ਬਾਸ ਕਰਨ ਚ ਕਿਸੇ ਦੀ ਹੁੰਦੀ।
ਵਾ ਕਰੀਏ।
ਉਰਲਾ ਵੇ ਹੁਣ ਆ ਕਸਿਆ ਕੋਈ ਨਹੀਂ। ਇਹ ਨਾ ਲੱਖੀ ਚਾਰ ਲਿਆ, ਟਿਮਰੇ ਲਿਆ ਲੱਭ ਕੇ ਦੋ ਲਿਆ, ਉਹ ਪਿੱਛੇ ਕਸੀ ਪਿੱਛੇ ਵਾਲਿਆਂ ਡਬਲ ਕਰਤੀ।
ਕਿਹੜੀ ਆ?
ਉੱਥੇ ਪਈਆਂ ਨਹੀਂ ਕਿਤੇ ਤੇ ਇਹਦਾ ਆਪਾਂ ਉਹ ਜੇ ਟਾਇਰ ਮਾੜੇ ਲੱਗਦੇ ਪਵਾ ਦੇਣਾ ਆਪਣਾ ਖਾਤਾ ਅੱਗੇ ਵਿਆਹ ਦਾ ਮਾੜਾ ਹੋਇਆ ਪਿਆ ਉੱਥੇ।
ਹੋ ਗਿਆ ਯਾਰ ਮਾੜਾ।
ਹੈਂ? ਨਹੀਂ ਨਹੀਂ, ਟਾਇਰ ਤਾਂ ਜਿੰਨੇ ਮਰਜ਼ੀ ਲੈ ਜਾ।
ਨਹੀਂ ਯਾਰ, ਕਿਉਂ ਮਾੜਾ ਹੋ ਗਿਆ?
ਆਂਦਾ ਵੀ ਆਂਦਾ ਹੁਣ ਹੋਰ ਨਾ ਕਿਸੇ ਜ਼ਿੰਮੇਵਾਰੀ ਚੱਕੀ ਵੀ ਤੂੰ ਜਿੰਨੇ ਮਰਜ਼ੀ ਲੈ ਜਾ, ਉਹਨਾਂ ਪਿੱਛੇ ਆਪਦਾ ਵਿਹਾਰ ਖਰਾਬ ਕਰ ਲੈਣਾ।
ਨਹੀਂ ਨਹੀਂ ਯਾਰ, ਕਿਉਂ? ਓਏ ਆਪਾਂ ਵੀ ਉਹ ਗੱਡੀ ਸਕਾਡੋ ਦੇ ਪਾਣੇ ਨੇ ਨਾ ਤਿੰਨੇ ਟਾਇਰ।
ਅੱਛਾ, ਇਹਦੇ ਆਟੋ ਤੇ।
ਹਾਂ ਹਾਂ, ਆਟੋ ਦੇ।
ਮੈਨੂੰ ਕੀ ਲੈ ਕੇ ਦਿੱਤਾ ਜੀ? ਹੈ, ਮੈਨੂੰ ਕੀ ਲੈ ਕੇ ਦਿੱਤਾ?
ਅੱਛਾ, ਹਾਂ, ਤੇ ਉਹਨੇ ਤਾਂ ਕੁਝ ਨਹੀਂ ਲੈ ਕੇ ਦਿੱਤਾ।
ਫੇਰ ਫਿਰ ਮੈਨੂੰ ਐਵੇਂ ਆਖਿਆ।
ਹਾਂ।
ਓਏ ਆਪਾਂ ਵੀ ਸਕਾਡੋ
ਗੋਰੀ ਚੌਦਾਂ ਹਠਲਾ ਕੱਲ ਦੇ ਕਿੰਨੇ ਪੈਸੇ ਠਲਾ ਕੇ ਆਇਆ ਗੋਰੀ?
ਨਾ ਮੈਂ ਦੇਖ ਆ।
ਉਹ ਆਂਦਾ ਚੌਦਾਂ ਰੋਕ ਗਿਆ, ਉਹ ਸੱਤੀ
ਨਹੀਂ ਤਾਂ ਹਾਂ ਪੁੱਛੀ ਤੈਨੂੰ।
ਜੇ ਤਾਂ ਮੈਂ
ਆਂਦਾ ਸੀ।
ਮੇਰਾ ਯਾਰ ਖਰਾਬ ਹੈ, ਫਿਰ ਮੈਨੂੰ ਦੱਸ
ਐ ਚੌਦਾਂ
ਹੈਂ,
ਆ ਇਹ ਚੀਜ਼ ਦੀ ਲਈ ਕੋਈ।
ਯਾਰ ਦੇ ਕਹਾਂ
ਕਿੰਨੇ ਰੋਕ ਆਇਆ?
ਮੈਂ ਜਿੰਦੂ ਹੁਣ ਖਾਈਏ
ਪੰਜ ਸੌ ਰੁਪਏ ਰੋਕਾ।
ਰੋਕ ਆਇਆ ਮੇਰੇ ਨਾਲ ਖਾਇਆ।
ਕਿਹੜਾ ਨਾੜ ਪਾਣਾ ਲੱਗਣਾ ਹੋਰ ਆ ਉੱਤੇ ਪੈਰ ਪਵਾ।
ਮੈਂ ਬਿੱਟੂ ਹੋ
ਮੇਰਾ ਖਾਤਾ ਗੁਰੂ ਤੇ ਬੰਦ ਨੈਲ ਹੋਲ ਤੇ ਉੱਥੇ ਕੋਈ ਨਾ ਕੋਈ ਖੜਾ ਹੀ ਹੁੰਦਾ ਮੇਰੇ ਖਾਤੇ 'ਚ।
ਮੈਂ
ਜਿੰਨੇ ਜਿੰਨਾ ਨਾ ਹਮਾਲ ਲਿਆ ਨਾ, ਮੇਰਾ ਨਾਲ ਚੱਲੀ ਜਾਂਦਾ ਉੱਥੇ। ਇਹ ਨਹੀਂ ਵੀ ਉਹਦਾ ਨਾਲ ਲਿਖ, ਉਹਦਾ ਨਾਲ ਲਿਖਦੇ ਨਹੀਂ। ਉਹ ਬ- ਉਹਦਾ ਬੰਦੇ ਦਾ ਨਾਮ ਨਾ ਲਿਖਣਾ ਨਹੀਂ ਬਿੱਟੂ ਦੇ ਖਾਤੇ।
ਤੇ ਸਕਾਡੋ ਦੇ ਟਾਇਰ ਲੈਣੇ ਨੇ ਆਪਾਂ।
ਇੱਕ ਨਾ ਹੈਗਾ ਬਜ਼ੁਰਗ ਹੈਗਾ, ਉਹ ਕੰਪਿਊਟਰ ਨਾਲ ਪਰ ਪੂਰਾ ਦੇਖਦਾ, ਕੰਪਿਊਟਰ ਤੇ ਬੈਠਾ ਹੁੰਦਾ ਉਹਦਾ।
ਗੇਮਾਂ ਖੇਡਦਾ ਰਹਿਣਾ।
ਗੇਮਾਂ ਗੁਮਾਨੀ ਉਹਨੂੰ ਹਾਕ ਦਾ ਇੱਕ ਤਾਂ ਮੇਰੇ ਵੀਹ ਹਜ਼ਾਰ ਕੱਢੀ ਸੀ ਮੇਰੇ ਖਾਤੇ। ਮੈਂ ਮੇਰਾ ਕਿਹੜਾ ਵੀਹ ਹਜ਼ਾਰ ਹੈ? ਮੈਂ ਇਹਨੂੰ ਬਦਾਮ ਨੂੰ ਖਵਾਏ ਕਰੋ ਤੇ
ਆਇਆ ਜਾ
ਕੰਮ ਕਰਾ
ਆ ਬਾ ਕੋਈ ਬਦਾਮ ਨੂੰ ਖਵਾਓ ਇਹਨੂੰ ਤੇ ਕੋਈ
ਬਿੱਟੂ ਆਏ ਪਾਣਾ ਫੜਾ ਯਾਰ।
ਕਿਹੜਾ ਪਾਨਾ ਨੂੰ ਫੜਾ, ਇਹ ਸਤਾਰਾਂ ਪਾਨਾ ਤੇ ਫੜਾ, ਜਲਦੀ ਕਰ। ਇਹ ਕਾਸਤਾ ਸੀ ਮੈਂ ਮੇਰੇ ਤੇ ਨਾਟਕ ਹੈ ਕਿਤੋਂ ਕਾਸ ਵਾਲੇ ਹਾਂ ਜਿਹਨੇ ਮੈਂ ਸੀਆਂ ਬਾਅਦ ਕਿਲੋ ਬਦਾਮ ਖਾਣੇ, ਕਿਲੋ ਕਾਜੂ ਖਾਣੇ ਹੁੰਦੇ ਨੇ।
ਮੈਂ ਤਾਂ ਕਿੰਨੇ ਨੰਬਰ ਪਾਣਾ ਚਾਹੀਦਾ ਜੀ?
ਹੈਂ ਰਾਜੂ, ਮੇਰਾ ਨਾਟਕ ਕਸਣ ਕਸਣ ਲੱਗਾ ਖੜਾ ਸੀ ਉਹ।
ਐਲਾ ਐ ਆ ਸਤਾਰਾਂ ਨੰਬਰ।
ਬਿੱਟੂ ਆਏ
ਕਿੰਨੇ ਬਦਾਮ?
ਹਾਂ,
ਕਿਲੋ?
ਆ ਦੂਜੇ ਕੁ ਦਿਨ ਬਾਅਦ ਛੁੱਟੀ ਕਿਉਂ ਮਾਰਨਾ ਰੇੜੀ ਤੋਂ?
ਇੱਕ ਕਿਲੋ
ਨਹੀਂ ਤੈਨੂੰ ਉਹੀ ਦੱਸੀ ਜਾਨਾ ਵੀ ਮੈਂ ਕੱਚੇ ਨਾਟਕ ਉਹਨੂੰ ਹੋਰ ਕਰਨਾ ਹੈ ਮੇਰੇ ਇਲਾਵਾ।
ਨਹੀਂ, ਕਿਲੋ ਬਦਾਮ ਖਾਣਾ ਹੈ।
ਮੈਂ ਕਹਿੰਦਾ
ਇੱਕ ਦਿਨ ਮੈਂ ਨਾ ਨਾਟਕ ਆਸਤਾ ਹੈ, ਮੈਂ ਤਾਂ ਕਹਾ, ਮੈਂ ਕਿਹਾ ਚੱਲ ਮੈਂ ਕਾੜਾ ਖੋਲ ਕੇ ਵਿਖਾਇਆ ਜੀ।
ਹੈ ਬਿੱਟੂ,
ਇਹਨਾਂ ਨਾੜ ਨਹੀਂ ਖੜਾ ਤਿੰਗੀ ਤਿੰਗੀ ਗਿਆ। ਫਿਰ ਆਂਹਦਾ, ਨਹੀਂ ਯਾਰ ਵਾਕਿਆ ਨਹੀਂ ਚੰਗਾ ਕੀ ਆ ਨਾ।
ਉਹਦੀ ਗੱਲ ਸੁਣ ਲੈ।
ਆ ਦੂਜੇ ਕੁ ਦਿਨ ਬਾਅਦ ਰੇੜੀ ਕਿਉਂ ਬੰਦ ਕਰ ਦਿੰਦਾ ਹੈ?
ਉਹ ਰੇੜੀ ਫਿਰ ਆਦੀ ਮੌਜ ਦੇ ਪੈਸੇ ਬਣ ਗਿਆ ਚਾਰ ਦੇ ਆਪੇ ਬੰਦ, ਉਹਦੇ ਬਾਅਦ ਫਿਰ ਨਵੇਂ ਰੋਂ
ਬੰਦ, ਜਦੋਂ ਮਨ ਕਰੋ ਬੰਦ ਕਰ ਦਿੱਤੀ।
ਪਾਣੀ ਆ
ਇਹ ਹੁਣ ਤੇ ਕੀ ਖਿਲਾਰ ਕੇ ਬਹਿ ਗਏ ਜੇ? ਹਾਏ,
ਜੈਕ ਦੀ ਪੱਤੀ ਪਾਣੀ।
ਕੋਈ ਨਾ ਕੋਈ ਪੁੱਠਾ ਕੰਮ ਹੀ ਕਰਨਾ ਤੁਸੀਂ, ਕੋਈ ਸਿੱਧਾ ਕੰਮ ਤੁਹਾਡੇ ਕੋਲ ਹੈ ਹੀ ਨਹੀਂ। ਜੇ ਪਹਿਲਾਂ ਜੈਕ ਦਾ ਸਿਸਟਮ ਬਣਾਈ ਜਾਂਦਾ ਤਾਂ ਪੈਂਚਰ ਤਾਂ ਹੋਣਾ ਹੀ ਹੋਣਾ ਉਹਨੇ। ਹੈਂ? ਸਾਡੇ ਘਰ ਮੈਂ ਗੱਡੀ ਨਾਲ ਜੈਕ ਹੈਗਾ, ਜੈਕ ਹੈਗਾ ਵੈਸੇ ਤਾਂ ਅਸੀਂ ਰਾੜ ਕੋਲ ਰੱਖੀ ਉਹਨੇ ਕਦੇ ਇਹਨੇ ਜਦੋਂ ਕਾਰ ਲੈਂਦਾ ਇਹਦੇ ਕੋਲ ਪੈਂਚਰ ਨਹੀਂ ਵੇਲੇ ਰਾਹ ਦੇ ਉੱਤੇ।
ਹੁਣ ਤੇਰੀ ਪੈਂਚਰ ਹੋਏ ਜੇ ਹਿਫਤੀ ਕਰ ਲਈ ਨਾ।
ਕਿਵੇਂ? ਆਹ ਇੱਕ ਬੰਦੇ ਨੇ ਹੋਰ ਆਪਾਂ ਨੂੰ ਕੋਈ ਕਮੈਂਟ ਕੀਤਾ, ਕੀ ਕਹਿਣਾ?
ਉਹ ਜਨਰੇਟਰ ਵੀ ਚੈੱਕ ਕਰਨਾ ਬਣ ਗਿਆ।
ਸਾਡੇ ਟਾਇਰ ਨਵੇਂ ਨੇ ਪੰਜੇ, ਇਹ ਹਾਲ ਵਾਲਾ ਵਿੱਚ ਸਟਿੱਪਣੀ ਵੀ ਨਵੀਂ ਹੈ।
ਪੰਜ ਟਾਇਰ ਅੰਦਰ ਗੱਡੀ।
ਆਹੋ, ਵਿੱਚ ਸਟਿੱਪਣੀ ਵੀ ਨਵੀਂ ਹੈ।
ਯਾਰ ਕਈ ਬੰਦੇ ਕੋਲ ਪੈਸਾ ਨਹੀਂ ਹੁੰਦਾ ਯਾਰ, ਤੇਰੇ ਕੋਲ ਨਹੀਂ।
ਪੈਸਾ ਤਾਂ ਤੈਨੂੰ ਨੀ ਚਾਰ ਟਾਇਰ ਨਵੇਂ ਚੜਾ ਕੇ ਦਿੱਤੇ, ਤੂੰ ਵਿੱਚ ਕਿੱਧਰ ਬੋਲ ਪਿਆ ਹੈਂ? ਤੈਨੂੰ ਨੀ ਚੜਾ ਕੇ ਦਿੱਤੇ ਚਾਰ ਟਾਇਰ ਨਵੇਂ, ਮੁੜ ਕੋਲ ਦਿਸਿਆ ਹੀ ਕੋਈ ਨੀ ਉਹਨਾਂ ਨੂੰ ਕਿੱਥੇ ਗਾ ਕਿੱਥੇ ਨਹੀਂ, ਉਹ ਮੁੜ ਕੋਲ ਲੱਭਾ ਹੀ ਕੋਈ ਨੀ ਕਿੱਥੇ ਗਾ।
ਹਾਂ, ਮੇਰਾ ਐਕਸੀਡੈਂਟ ਹੋ ਗਿਆ ਹੈ।
ਬਾ ਭਰਾ ਚੱਕੋ ਪੈਸੇ ਵਿਆਹ 'ਚ।
ਇਹ ਵੀਡੀਓ ਨੇ ਫਿਰ ਉਹ ਗੱਲ ਯਾਰ।
ਹੈਂ? ਇਹ ਬੋਲਿਆ ਵਾਲੇ ਵਿੱਚ ਤਾਂ ਕਰਕੇ।
ਨਹੀਂ, ਉਹ ਟਾਈਮ ਤੇਰੇ ਕੋਲ।
ਹਾਂ,
ਲੱਕੀ ਨੂੰ ਚਾਰ ਚਾਰ
ਜਿਹਨੂੰ ਚੜਵਾ ਕੇ ਦਿੱਤੇ ਨੇ, ਬਾਕੀ ਪੈਸੇ ਤਾਂ ਦੇ ਆਏ ਥੋੜੇ ਠਲਾ ਅਸੀਂ ਦੋ ਰੁਪਇਆ ਹਰ ਦੋ ਹਟਲਾ ਗਿਆ, ਦੋ ਰੁਪਏ ਪਿੱਛੇ ਵਿਹਾਰ ਖਰਾਬ ਹੋ ਗਿਆ,
ਨਹੀਂ, ਥੋੜੇ ਥੋੜੇ ਕਿਉਂ ਇੰਨਾ ਜ਼ਿਆਦਾ ਦੇ ਦਿੰਦੇ, ਥੋੜੇ ਕਿਉਂ ਠਾ ਲੈਂਦੇ ਨੇ?
ਪਤਾ ਨਹੀਂ ਕੀ ਚੱਕਰ ਏ।
ਖਾਤਾ ਚੱਲਦਾ ਸਹੀ ਆ ਨਾ।
ਉਹ ਆਂਦਾ ਦੋ ਰੁਪਏ ਦੇ ਦਿੰਦਾ ਮੈਂ, ਦੋ ਕਿਹੜਾ ਰਹਿੰਦਾ ਆਂਦਾ, ਇਹੋ ਤਾਂ ਸਾਨੂੰ ਬਚਣਾ ਹੁੰਦਾ ਆ। ਤੀਜੀ ਵਾਰ ਹੋ ਜਾਣਾ ਚਾਬੀ ਡਿੱਗ ਪਈ ਇਹਦੇ ਕੋਲੋਂ।
ਉਹ ਹੱਥ ਪਾਣੀ ਜਗ੍ਹਾ ਕੋਲ ਨਹੀਂ ਸੀਗੇ।
ਹੱਥ ਪਾਣਾ ਨਾ ਪਾਣਾ ਕਿ ਮਸ਼ੀਨ ਨੂੰ ਥੋੜਾ ਦਬਾਣਾ ਏ।
ਪਾਣਾ ਆਪਾਂ ਨੂੰ ਇਹ ਬਾ ਅੱਠ ਕੰਮ
ਪਾਸੇ ਕਿਸੇ ਨਾਲ ਲਾਇਆ, ਤੈਨੂੰ ਕਿਵੇਂ ਦਾ ਮਹਿਸੂਸ ਹੋਇਆ? ਸੱਚ ਦੱਸਣਾ, ਝੂਠ ਨਹੀਂ ਮਾਰਨਾ।
ਸੂਸ ਤਾਂ ਕੀ
ਕਿਵੇਂ ਦਾ ਹੈ? ਹਾਂ,
ਸੂਸ ਕੋਈ ਨਹੀਂ ਆਇਆ।
ਨਹੀਂ ਕਿਵੇਂ ਲੱਗਾ ਤੈਨੂੰ?
ਸੀਜ਼ਨ ਫੜ ਲਾ ਮੈਂ।
ਲਾ ਦੇ ਲੱਗਾ ਕਿਵੇਂ ਦਾ ਸੀ ਨਾ ਵੀ ਚੰਗਾ ਤੈਨੂੰ ਸ- ਵਧੀਆ ਲੱਗਾ ਕਿ ਤੈਨੂੰ ਔਖਾ ਲੱਗਾ ਥੋੜਾ ਜਿਹਾ?
ਨਹੀਂ, ਵਧੀਆ ਲੱਗਾ ਆਪਾਂ ਵੀ ਜਾਂਦੇ।
ਵਧੀਆ ਲੱਗਾ ਤਾਂ ਫਿਰ ਮੇਰੇ ਨਾਲ ਥੋੜਾ ਆਉਂਦਾ ਪਿਆ ਕੀ ਤੈਨੂੰ?
ਨਹੀਂ, ਤੇਰੇ ਨਾਲ ਜਵਾਨ ਕੀਤੀ ਹੁਣ।
ਨਾ ਨਾ, ਜੇ ਵਧੀਆ ਲੱਗਾ ਫਿਰ ਮੇਰੇ ਨਾਲ ਥੋੜਾ ਆਉਂਦਾ ਸੀ ਤੂੰ।
ਹੈਂ?
ਹੂੰ ਕਿ ਮਾਰੀ ਦੇ ਦਿਨ ਕੱਟੇ,
ਹੁਣ ਇਹ ਰਹਿ ਬੇਟੀ
ਨਹੀਂ ਮਾਰ ਜਾ ਆਪਾਂ ਨਹੀਂ ਹੁੰਦੇ।
ਮਾਰੀ ਦੇ ਕੱਟੇ ਗਏ ਐ ਕਿ ਉਦੋਂ ਬੋਲਦਾ ਨਹੀਂ ਪਿਆ ਸੀ।
ਨਹੀਂ,
ਪੱਚੀ ਦਿਨ ਪੂਰੇ ਹੋ ਗਏ, ਲੱਖਪਤੀ ਬਣ ਗਿਆ ਮੈਂ, ਹੈਂ, ਨਜ਼ਾਰੇ ਲੈਂਗੇ ਅੱਜ ਕੇ ਬਾਅਦ ਹੈ ਗੈਰ ਛੁੱਟੀ। ਕਿ ਉਹ ਦੂਜਾ ਤੇ ਮਾਲਕ ਨੂੰ ਹੱਥ ਆਪਦੇ ਨੂੰ ਤੈਨੂੰ ਆਂਦਾ ਨਹੀਂ ਚਾਂਦੀ ਰਾਵਾਂ ਤਾਂ ਮਾਲਕ ਇੱਧਰ ਦਾ ਮੈਂ ਜਾਂ ਡਰਾਈਵਰ ਹੀ ਮੈਂ ਜਾਂ ਡਰਾਈਵਰ ਹੀ ਮੈਂ ਹਾਂ। ਕਿੰਨੀ ਕਿਹੜੀ ਹੈ ਜਿਹੜੀ ਉਹ ਲਾ ਮੈਂ ਕਰ ਠੋਕਾ ਬੈਰਿੰਗ ਰਾੜ ਫੜੋ ਤੂੰ ਲਾ ਰਾੜ ਨਵੇੜ ਲਾ ਜਲਦੀ ਜਲਦੀ। ਆਪਾਂ ਫਿਰ ਬਸ ਫਿਰ ਤਿਆਰ ਕਰਕੇ ਮਸ਼ੀਨ ਨੂੰ ਛਿਲਡਾ ਹੁੜਾ ਲਾ ਕੇ,
ਕਲਾ ਸਾਫ ਹੈ ਝਾੜ ਕੇ ਬਹਿਣਾ।
ਹਾਂ, ਬੂਟ ਬੜ ਪਾ ਕੇ,
ਬੂਟ ਬਣ ਜਾਣੇ।
ਬੂਟ ਆ ਪਾਈ ਲਿੱਬੜ ਬੜਾ ਦੇ ਬਾਅਦ ਹੈਗਾ। ਉੱਥੇ ਮਸ਼ੀਨ ਤੇ ਕਿੰਨੇ ਵੇਖਣਾ ਯਾਰ ਆਪਣਾ, ਆਪਾਂ ਮਸ਼ੀਨ ਤੇ ਬਹਿ ਜਾਣਾ ਬਸ। ਉਸ ਤੋਂ ਬਾਅਦ ਉਹ ਤੁਹਾਡੀ ਇੱਛਾ ਪਾਣੇ ਪਾ ਲਿਆ ਜੇ।
ਚਾਂਦੀ ਦਾ ਬੂਟ ਪਾ ਕੇ ਚੱਲੇ ਉਹਨਾਂ ਨੇ ਨਹੀਂ ਖਾਤਾ ਨਾ।
ਗਰਮੀ ਮਹਿਸੂਸ ਕਰਾਈ ਜਾਂਦੀ ਕੋਈ ਨਹੀਂ?
ਪੂਰੀ ਤੇ
ਕਰਾਈ ਜਾਂਦੀ ਏ ਵੀ ਘੱਟ ਪੀ ਲਈ ਕਰੋ, ਪੀਤੀ ਤੇ ਤੇ ਐਵੇਂ ਤਾਂ ਤੈਨੂੰ ਗਰਮੀ ਤੇ ਐਵੇਂ ਤਾਂ ਤੇਰਾ ਕੰਮ ਹੈ, ਇਹ ਹੋ ਹੀ ਨਹੀਂ ਸਕਦਾ ਤੇਰਾ ਕੰਮ ਕਰਦਾ ਜੀ ਕਿਉਂ ਨਹੀਂ ਕਰਦਾ ਬਈ?
ਦਾਲ ਛੱਡਾ ਛੱਡੀ।
ਇਹਦੇ ਕਾਰਨ ਨਹੀਂ ਕਰਦਾ, ਰਾਤ ਨੂੰ ਲੇਟ ਪਈ ਜਾਂਦੇ ਤੈਨੂੰ।
ਲੇਟ ਨਹੀਂ
ਤੇ ਹੋਰ
ਯਾਰ, ਮੈਨੂੰ ਲੇਟ ਦੁੱਖ ਨੂੰ ਹੋ ਜਾਂਦਾ। ਮੈਂ ਲਾਗਾ ਕੱਪੜੇ ਲਗਾ ਪੰਜ ਹਜ਼ਾਰ ਦੇ।
ਕਿਹੜਾ? ਹਾਂ।
ਠੀਕ ਹੈ।
ਹਾਂ।
ਛੋਕਰੀ ਆ ਇੱਕ
ਵਿਆਹ ਹੀ ਬੋਲਾ ਪੱਕਾ ਹੀ ਤੂੰ ਜਿਹੜਾ ਨਾ ਗੰਦੇ ਨਿਕਲੇ ਨੇ।
ਬੋਲਾ ਨਹੀਂ ਗਾਲਾ ਮੇਰਾ ਬੜੋ ਬੜੋ ਘਰ ਪਰ ਪਰਚੀ ਵਿਖਾ ਰਹੀ, ਪਰਚੀ ਮੈਂ ਬਣਵਾ ਕੇ ਲਿਆ।
ਅਹ, ਅਹ, ਕੱਪੜੇ ਕਿੱਥੇ ਤੇਰੇ?
ਇੱਕ ਤਾਂ ਮੈਂ ਪਜਾਮੇ ਲਈ ਛੇ ਸੌ ਦਾ।
ਉਹ ਹੈ ਕਿੱਥੇ ਨੇ ਕੱਪੜੇ?
ਠੀਕ ਹੈ, ਗੱਲ ਸੁਣਨੀ ਚਲਾ।
ਹੂੰ ਹੂੰ
ਮੈਂ ਗੁਰੂ ਸੋ ਟ੍ਰੇਨ ਚੜਨ ਲੱਗਾ ਤੇ ਮੈਂ ਪੀਣ ਲੱਗਾ ਪਾਣੀ, ਬੰਦੇ ਕੋਲ ਪਾਣੀ ਪੀ ਲੈਂਦਾ ਟੂਟੀ ਤੋਂ, ਪਿੱਛੋਂ ਪਾੜ ਕੇ ਸਾਰਾ ਪਜਾਮਾ।
ਹੂੰ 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 ਹੂੰ
ਠੀਕ ਹੈ।
ਪਾਣੀ ਪੀ ਲਗਾ ਪਾੜ ਗਿਆ।
ਤੇ ਉਹਨੇ ਕੀ ਸੱਤ ਹਜ਼ਾਰ
ਹੂੰ। ਪਾਣੀ ਪੀਣ ਲੱਗਾ ਤਾਂ ਕਿਸੇ ਵੇਖਣ ਪ- ਪਜਾਮਾ ਪਾੜਦਾ ਤੇ ਐ।
ਤੇ ਉਹ ਵੀ ਮੋੜ ਕੇ ਆਇਆ। ਮੋੜਦਾ ਨਹੀਂ, ਮੈਂ ਗੱਲ ਪੈ ਗਿਆ ਦੁਕਾਨ ਵਾਲੇ ਤੇ ਬੋਲ ਪਈ, ਉਹ ਪੀਤੀ ਸੀ ਮੇਰੀ।
ਫਿਰ ਫਿਰ ਤੂੰ ਕਦੇ ਆਖਿਆ ਮੈਂ ਕਿਸੇ ਸੌਫੀ ਚ ਲੜਿਆ?
ਉਹ ਬਾਅਦ
ਪੀਤੀ ਦਾ ਹਾਂ ਲੜਿਆ ਮੈਂ ਬਸ।
ਮੈਂ ਉਹਨੂੰ ਪੈ ਭਰਾ, ਮੈਂ ਇੱਕ ਸ਼ਰਟ ਸੀ, ਸ਼ਰਟ ਉਹਨੇ ਦੇਤੀ, ਉਹ ਨਹੀਂ ਹੁੰਦੀ ਦੂਜਵਾਕਾਂ ਵਾਲੀ ਐਮ ਤੋਂ ਛੋਟੀ, ਉਹ ਤੁੰਨਤੀ ਸੀ ਮੈਂ ਚੁਣੀ ਦੀ ਅੱਲੇ ਉਹ ਉਹਦੇ ਚੋਂ ਠੋਕਤੀ ਨੇ।
ਹਾਂ ਹਾਂ ਆਹਾ ਆਹੋ। ਹੂੰ ਹੂੰ ਹੂੰ।
ਬਿਆਸ ਗਿਆ, ਇੱਕੋ ਸੂਟ ਤੇ ਲਗਾ ਹਰਾ ਮੈਂ।
ਹੈ।
ਹੋਰ ਇੰਨੀ ਮਾੜੀ ਮੇਰੇ ਲੱਗੀ ਮੈਂ ਪੰਜ ਰੁਪਏ ਦਾ ਐਵੇਂ ਲਾ ਸੂਟ ਸਾਰੇ ਮੋੜਾ ਮੈਂ ਹੁਣ ਉਹ ਤੇ ਪਰਚੀ ਬਣਵਾ ਕੇ ਲਿਆ, ਬਾਕੀ ਹੁਣ ਮੁੜ- ਇਹ ਸ਼ੁੱਕਰ ਮੈਂ
ਬਾਕੀ ਉਹ ਸੂਟ ਕਿੱਧਰ ਗਏ? ਲੈ ਆਂਦੇ ਨਾ। ਹੂੰ। ਤੇ ਤੂੰ ਤਾਂ ਮੈਂ ਤਾਂ ਉੱਥੇ ਫਲਾਣੀ ਥਾਂ ਲਾਂਗਾ, ਮਹਿੰਗੇ ਲੱਗਣਗੇ ਥੋੜੇ ਜਿਹੇ, ਤੇ ਇਹ ਨੀ ਪਤਾ ਵਿਆਹ ਤੋਂ ਜਾਣ ਠੱਗਾ।
ਜਿੱਥੇ ਤੂੰ ਕੀ ਨਿਕਲ ਕੇ ਆਨੇ ਇਸ ਕਰ ਉਹਦੇ ਕੋਲ ਉੱਥੇ ਮਰਾ ਉੱਥੇ ਮਰਾ ਗਿਆ ਮੈਂ।
ਆਹ ਉਹਦੇ ਕੋਲ ਆਈ, ਉਹਦੇ ਕੋਲ ਆਈ। ਹੂੰ, ਤੇਰੇ ਉੱਥੇ ਵਾਲੇ ਸੂਟ ਕਿਹੜੇ? ਪੰਜਾਹ ਵਾਲੀ ਸ਼ਰਟ ਏ ਤੇ ਜਿਹੜੀਆਂ ਆਂਹਦਾ ਕੀ ਮੈਨਾਂ ਦਾ ਸੀ ਆ। ਤੂੰ ਰੇਟ ਵੇਖ, ਕੱਪੜਾ ਵੇਖ, ਤੂੰ ਰੇਟ ਕਰਕੇ ਪੁੱਛੀ, ਤੂੰ ਕੱਪੜਾ ਪਸੰਦ ਕਰ। ਰੇਟ ਵੀ ਵੀਹਾਂ ਤੀਹਾਂ ਵਾਲੀ ਸ਼ਰਟ ਤੂੰ ਆਪੇ ਪਸੰਦ ਹੈ, ਰੇਟ ਘੱਟ ਲੱਗਣਾ ਬਸ। ਆ ਆਪੇ ਚੱਲਿਆ, ਕੋਈ ਚਾਦਰ ਲੱਗੀ ਖੜੀ ਏ। ਕਿੰਨੇ ਸਾਲ ਹੋ ਗਏ ਤੈਨੂੰ ਡਰਾਈਵਰੀ ਕਰਦੇ ਨੂੰ?
ਮੈਂ ਤੇਰੀ ਗੱਲਾਂ ਲੱਗਾ ਹੁਣ ਮਾਰਨਗੇ।
ਨਹੀਂ, ਅੱਗੋਂ ਵਿੱਚ ਚਾਦਰ ਲੱਗੀ ਖੜੀ ਏ।
ਪਤਾ ਲੱਗ ਗਿਆ ਮੈਨੂੰ, ਮੈਂ ਤੇਰੀ ਗੱਲਾਂ ਲੱਗਾ ਮੈਂ ਠੋਕੀ ਤੂੰ ਹਾਂ ਨਹੀਂ ਤਾਂ ਤਾਂ ਹੀ ਵੇਖਣ ਗਿਆ ਮੈਂ।
ਅੱਛਾ, ਛਾਂਡ ਤਾਂ ਹੀ ਹੋਏ, ਪਤਾ ਲੱਗ ਗਿਆ ਮੈਨੂੰ। ਰਾੜ ਪਾ ਕੇ ਅੰਦਰ ਚੱਕ, ਰਾੜ ਪਾ ਕੇ ਅੰਦਰ ਚੱਕੀ।